ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਸਵੇਰ ਦਾ ਮੌਸਮ ਬਹੁਤ ਹੀ ਸੋਹਣਾ ਸੀਗਾ ਤੇ ਅੱਜ ਹੈਗਾ ਜੀ ਸਾਡੇ ਮੇਲਾ, ਜਾਣੀ ਕਿ ਮੇਲਾ ਕੱਲ੍ਹ ਨੂੰ 18-19 ਤਰੀਕ ਦਾ। ਤੇ ਇੱਧਰ ਇਸ਼ੂ ਵੀ ਹੋ ਗਈ ਤਿਆਰ ਤੇ ਸ਼ਾਨੂ ਵੀ ਹੋ ਗਈ ਤਿਆਰ, ਲਵ ਵੀ ਹੋ ਗਿਆ ਤਿਆਰ। ਸਾਹਮਣੇ ਚਾਚੀ ਜੀ ਆ ਰਹੇ ਨੇ ਤੇ ਇੱਧਰ ਗੈਰੀ ਵੀ ਹੋ ਗਿਆ ਜੀ ਤਿਆਰ, ਅਸੀਂ ਵੀ ਹੋ ਗਏ ਸਾਰੇ ਜਣੇ ਤਿਆਰ। ਆਪਾਂ ਨੂੰ ਧੁੱਪ ਬਹੁਤ ਜ਼ਿਆਦਾ ਸੀਗੀ ਤੇ ਆਪਾਂ ਹੁਣ ਚੱਲੇ ਹਾਂ ਜੀ ਖਾਨਗਾਹ ਤੇ, ਜਿੱਥੇ ਆਪਾਂ ਅਕਸਰ ਜਾਂਦੇ ਹੁੰਦੇ ਹਾਂ। ਤੇ ਗਰਮੀ ਬਹੁਤ ਜ਼ਿਆਦਾ ਸੀਗੀ, ਧੁੱਪ ਵੀ ਸੀਗੀ ਤੇ ਲਵ ਨੂੰ ਚੱਕ ਕੇ ਜਾਣਾ ਬਹੁਤ ਔਖਾ ਸੀਗਾ। ਸੋ ਮੈਂ ਤਾਂ ਫੋਨ ਕਰਤਾ ਸੀਗਾ ਆਪਣੇ ਦੇਰ ਨੂੰ ਤੇ ਆਪਾਂ ਉਹਦੇ ਨਾਲ ਚੱਲ ਗਏ ਸੀਗੇ। ਤੇ ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਤੇ ਦਰਬਾਰ ਤੇ ਮੱਥਾ ਲੱਗੇ ਟੇਕਣ। ਤੁਸੀਂ ਵੀ ਇੱਧਰ ਦਰਸ਼ਨ ਜ਼ਰੂਰ ਕਰਨਾ, ਜਗ੍ਹਾ ਬਹੁਤ ਹੀ ਸੋਹਣੀ ਆ ਤੇ ਇਹ ਰੋਡ ਤੇ ਆ। ਸਾਡੇ ਕੋਲ ਇਹਦਾ ਮਤਲਬ ਐਡਰੈਸ ਹੈਗਾ ਮਨੀਲਾ ਦੇ ਕੋਲ, ਮਨੀਲਾ ਪੈਲਸ ਬਣਿਆ ਹੋਇਆ ਕੋਲ ਤੇ ਜਗ੍ਹਾ ਬਹੁਤ ਸੋਹਣੀ ਆ। ਹੱਲੇ ਇਹਨੂੰ ਸ਼ਿੰਗਾਰਨਾ ਆ, ਸ਼ਿੰਗਾਰਿਆ ਨਹੀਂ ਹੈਗਾ ਹੱਲੇ। ਤੇ ਜਾਣੀ ਕਿ ਅੱਜ ਅਸੀਂ ਇੱਥੇ ਸੇਵਾ ਕਰਨ ਆਏ ਆ ਤੇ ਜਦੋਂ ਆਪਾਂ ਸ਼ਾਮ ਨੂੰ ਆਉਂਦੇ ਹੁੰਦੇ ਸੀਗੇ, ਉਦੋਂ ਜਾਣੀ ਕਿ ਸੇਵਾ ਹੋਈ ਹੁੰਦੀ ਸੀ। ਅੱਜ ਆਪਾਂ ਸਵੇਰੇ ਆ ਗਏ, ਟਾਈਮ ਹੋ ਗਿਆ ਜੀ 11 ਵੱਜ ਗਿਆ। ਤਾਂ ਸੰਗਤ ਵੀ ਜਿਹੜੀ ਕੀ ਆ ਹੌਲੀ ਹੌਲੀ ਤੇ ਲੱਗ ਪਈ ਆ ਪਹੁੰਚਣ ਤੇ ਅਸੀਂ ਸੇਵਾ ਕਰਕੇ ਅਸੀਂ ਛਕਿਆ ਪ੍ਰਸ਼ਾਦਾ ਤੇ ਸੰਗਤ ਹੌਲੀ ਹੌਲੀ ਜਾਣੀ ਕਿ ਵੱਧਦੀ ਪਈ ਆ ਤੇ ਸ਼ਾਮ ਤੱਕ ਪੂਰਾ ਜਿਹੜਾ ਕੀ ਆ ਮੇਲਾ ਆ ਉਹ ਭਰਿਆ ਜਾਣਾ। ਸੋ ਇੱਧਰਲੇ ਪਾਸੇ ਲੱਗੇ ਹੋਏ ਆ ਜੀ ਬੂਟੇ, ਇੱਕ ਮਿਰਚਾਂ ਦਾ ਲੱਗਿਆ ਹੋਇਆ ਸੀ ਕਿੰਨੇ ਬੂਟੇ, ਤਾਂ ਇੱਕ ਅਨਾਰਾਂ ਦਾ ਲੱਗਿਆ ਹੋਇਆ ਸੀ। ਤਾਂ ਬੀਬੀਆਂ ਇੱਧਰ ਸੇਵਾ ਕਰਦੀਆਂ ਜੀ ਬਰਤਨ ਸਾਫ਼ ਕਰਨ ਦੀ। ਤੇ ਸੋ ਇੱਧਰ ਵੀ ਲਾਟੀਆਂ ਲੱਗ ਚੁੱਕੀਆਂ ਤੇ ਹਲਵਾਈਆਂ ਦਾ ਕੰਮ ਜਿਹੜਾ ਕੀ ਆ ਸਾਈਡ ਤੇ ਹੀ ਆ ਤੇ ਇਹਦਾ ਅਸੀਂ ਫੁੱਲ ਬਲੌਗ ਵੀ ਮੈਂ ਲੈ ਕੇ ਆਉਂਗੀ। ਤੇ ਇੱਧਰ ਪਿਆਜ਼ ਵਗੈਰਾ ਕੱਟਦੇ ਪਏ ਸੀ, ਆਪਾਂ ਇੱਥੇ ਪਿਆਜ਼ ਕੱਟਦੇ ਪਏ ਸੀਗੇ ਤੇ ਸੇਵਾ ਜਿਹੜੀ ਕਿ ਹੌਲੀ ਹੌਲੀ ਚੱਲ ਰਹੀ ਆ ਤੇ ਪ੍ਰਸ਼ਾਦਾ ਜਿਹੜਾ ਵਰਤਾਇਆ ਜਾ ਰਿਹਾ ਤੇ ਬੱਚੇ ਇੱਧਰ ਮੱਥਾ ਵੀ ਟੇਕਦੇ, ਨਾਲੇ ਖੇਡ ਖੇਡ ਵੀ ਕਰ ਰਹੇ ਨੇ। ਸੋ ਹੁਣ ਜੀ ਰਾਤ ਦਾ ਟਾਈਮ ਹੋ ਗਿਆ ਤੇ ਮਹਿੰਦੀ ਆ ਹੁਣ ਇਸ ਟਾਈਮ ਮਹਿੰਦੀ ਦੇਖੋ ਸ਼ਿੰਗਾਰ ਦਿੱਤਾ ਗਿਆ ਸਾਰਾ ਮੰਦਰ।
ਕਦੀ ਸੁੱਤਿਆਂ ਛੱਡ ਕੇ ਹੈ ਟੁਰ ਜਾਂਦਾ, ਕਦੀ ਸੁੱਤਿਆਂ ਛੱਡ ਕੇ ਹੈ ਟੁਰ ਜਾਂਦਾ, ਕਦੀ ਆਪ ਜਗਾ ਕੇ ਲੁੱਟ ਲੈਂਦਾ, ਯਾਰੀ ਇਸ਼ਕ ਦੇ ਨਾਲ ਨਾ। ਰੱਬ ਨੇ ਬਣਾਇਆ ਠੀਕ ਹੈ ਦੇਖਦਾ ਰਵਾਂ।
ਮੁਖ ਤੇਰਾ ਸੋਹਣਿਆ ਗੁਲਾਬ ਨਾਲੋਂ ਚੰਗਾ ਏ।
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 ਤੇ ਲਓ ਜੀ, ਦੂਜੇ ਦਿਨ ਦੀ ਸ਼ੁਰੂਆਤ ਹੋ ਗਈ ਆ। ਸਵੇਰੇ ਸਵੇਰੇ ਬਹੁਤ ਜ਼ਿਆਦਾ ਗਰਮੀ ਸੀਗੀ ਤੇ ਹੁਣ ਵੀ ਉਹਦੇ ਤੇ ਅੱਜ ਮੀਂਹ ਆ ਜਾਣਾ ਹੁੰਦਾ ਹੈ, ਪਰ ਮੀਂਹ ਨਹੀਂ ਪਿਆ। ਸੋ ਮੈਂ ਪਾਣੀ ਭਰ ਲਿਆ ਸੀਗਾ, ਕੰਮ ਸਾਰੇ ਘਰ ਦੇ ਕਰ ਲਏ ਸੀਗੇ ਹੌਲੀ। ਲਵ ਹਾਲੇ ਤੱਕ ਸੁੱਤਾ ਪਿਆ ਸੀਗਾ ਤੇ ਇੱਧਰ ਪੱਖਾ ਹਵਾ ਨਾਲ ਆਪਣੇ ਆਪ ਚੱਲੀ ਜਾਂਦਾ ਸੀਗਾ ਤੇ ਲਵ ਨੇ ਬਹੁਤ ਜ਼ਿਆਦਾ ਸ਼ਰਾਰਤਾਂ ਕੀਤੀਆਂ ਸੀਗੀਆਂ, ਸਾਰੀ ਇਹਨੇ ਚਾਦਰ ਵੀ ਇਕੱਠੀ ਕਰ ਦਿੱਤੀ ਆ। ਤੇ ਇੱਧਰ ਮੈਂ ਰਾਤੀ ਲਾਈ ਸੀਗੀ ਮਹਿੰਦੀ ਤੇ ਸਗੋਂ ਕੋਨ ਉੱਥੇ ਹੀ ਪਏ ਹੋਏ ਆ। ਤੇ ਇੱਧਰ ਮੈਂ ਬਾਬਾ ਜੀ ਧੂਪ ਬੱਤੀ ਵੀ ਕਰ ਲਿਆ ਸੀਗਾ ਤੇ ਹੁਣ ਅਸੀਂ ਕਰਾਂਗੇ ਜੀ ਘਰ ਦੀ ਸਫਾਈ, ਕਿਉਂਕਿ ਲਵ ਨੇ ਇੱਧਰ ਉੱਧਰ ਕਰਕੇ ਸਾਰਾ ਸਮਾਨ ਖਿਲਾਰ ਦਿੱਤਾ ਤੇ ਬਾਹਰ ਵੀ ਬਹੁਤਾ ਖਲਾਰਾ ਪਿਆ ਹੋਇਆ ਆ। ਤੇ ਲਓ ਜੀ, ਥੋੜ੍ਹਾ ਟਾਈਮ ਤੋਂ ਬਾਅਦ ਬਲੌਗ ਬਣਾਉਣ ਲੱਗੀ ਬਾਹਰਲਾ ਤੇ ਇਹਨੂੰ ਦੇਖਦੇ ਦੇਖਦੇ ਮੈਂ ਲਗਾਈ ਸੀ ਹੱਥਾਂ ਤੇ ਮਹਿੰਦੀ, ਕਿਉਂਕਿ ਰਾਤੀ ਮੈਂ ਨਹੀਂ ਲਾਈ ਸੀ। ਪਹਿਲਾਂ ਮੈਂ ਨਾਮ ਲਿਖਿਆ ਸੀ ਆਪਣਾ, ਲਵ ਦਾ ਤੇ ਕੈਲੇ ਸਾਹਿਬ ਦਾ, ਤੇ ਇਹਨੇ ਹੱਥ ਬਣਾ ਕੇ ਲਾ ਤਾ ਸੀ। ਸੋ ਮੈਂ ਇੱਦਾਂ ਸਿੰਪਲ ਤਰੀਕੇ ਨਾਲ ਮਹਿੰਦੀ ਲਾਈ ਸੀ ਜੋ ਬਹੁਤ ਸੋਹਣੀ ਚੜ੍ਹੀ ਸੀਗੀ।
ਤੇ ਸਾਰੀ ਸਫਾਈ ਕਰ ਦਿੱਤੀ ਗਈ ਆ, ਸਾਰਾ ਦਰਵਾਜ਼ਾ, ਸਾਰਾ ਕਮਰਾ ਜਿਹੜਾ ਕੀ ਆ ਸਾਫ਼ ਸੁਥਰਾ ਕਰਤਾ। ਲਵ ਨੂੰ ਨੀਂਦ ਆ ਗਈ ਆ। ਖੇਡ ਖੇਡ ਖੂਡ ਕੇ ਬਾਬਾ ਜੀ ਨੂੰ ਧੂਪ ਬੱਤੀ ਕਰਕੇ ਲਵ ਨੂੰ ਸੁਲਾ ਤਾ ਨਵ੍ਹਾ ਕੇ ਇਹਨੂੰ। ਜਦੋਂ ਹੁਣ ਆਪਾਂ ਜਾਵਾਂਗੇ ਤੇ ਆਪਾਂ ਕੱਪੜੇ ਹੀ ਪਾਵਾਂਗੇ, ਸਿਰਫ ਨਹਾਈ ਕਰ ਦਿੱਤੀ ਇਹਦੀ। ਤੇ ਬਾਹਰ ਵੀ ਮੈਂ ਸਾਰੀ ਸਫਾਈ ਕਰ ਲਈ ਸੀਗੀ ਕਿਉਂਕਿ ਲਵ ਸੌਂ ਗਿਆ, ਜਦੋਂ ਜਾਗਦਾ ਤੁਹਾਨੂੰ ਪਤਾ ਕੰਮ ਕਰ ਨਹੀਂ ਦਿੰਦਾ ਹੈਗਾ। ਤੇ ਇੱਧਰ ਅੱਜ ਫੇਰ ਪਾਣੀ ਲੱਗਦਾ ਪਿਆ ਖੇਤਾਂ ਨੂੰ ਤੇ ਹਵਾ ਜਿਹੜੀ ਕੀ ਆ ਬਹੁਤ ਲੱਗ ਪਈ ਆ ਚੱਲਣ ਤੇ ਸ਼ਾਇਦ ਮੀਂਹ ਅੱਜ ਆ ਹੀ ਜਾਵੇ ਕਿਉਂਕਿ ਸੰਭਾਵਨਾ ਪੂਰੀ ਬਣੀ ਪਈ ਆ। ਤੇ ਇੱਧਰ ਕਬੂਤਰ ਵੀ ਜਿਹੜੇ ਉੜਦੇ ਪਏ ਆ ਤੇ ਮੋਰ ਵੀ ਜਿਹੜੇ ਬਹੁਤ ਘੁੰਮਦੇ ਆ। ਸੋ ਮੈਂ ਅੱਜ ਆਹ ਵਾਲਾ ਸੂਟ ਪਾਉਂਗੀ, ਮੇਰਾ ਫਰੋਜੀ ਕਲਰ ਸੂਟ ਲਿਆ ਸੀਗਾ, ਮੇਰੇ ਘਰ ਦੇ ਲੈ ਕੇ ਆਏ ਸੀ ਜਦੋਂ ਲਵ ਦਾ ਬਰਥਡੇ ਸੀਗਾ, ਤੇ ਅੱਜ ਮੈਂ ਇਹ ਵਾਲਾ ਸੂਟ ਪਾਉਂਗੀ। ਤੇ ਲਵ ਵਾਸਤੇ ਮੈਂ ਲੈ ਕੇ ਆਈ ਸੀਗੀ ਕੁੜਤਾ ਪਜਾਮਾ ਜੋ ਮੈਂ ਕੱਲ੍ਹ ਲੈ ਕੇ ਆਈ ਹਾਂ ਤੇ ਇਹ ਕਲਰ ਮੈਨੂੰ ਬਹੁਤ ਜ਼ਿਆਦਾ ਪਸੰਦ ਆ। ਤੇ ਪਹਿਲਾਂ ਆਪਾਂ ਇਹਦੇ ਬਲੂ ਰੰਗ ਦਾ ਵੇਅਰ ਕੀਤਾ ਸੀਗਾ ਤੇ ਹੁਣ ਅੱਜ ਮੈਂ ਇਹ ਵਾਲਾ ਇਹ ਪਾਉਂਗੀ। ਤੇ ਆਹ ਬਹੁਤ ਸੋਹਣਾ ਕਿਊਟ ਜਿਹਾ ਗੁੱਡਾ ਸੀਗਾ ਤੇ ਇਹ ਹਾਲੇ ਮੈਂ ਇਸ ਕਰਕੇ ਕੱਢ ਕੇ ਰੱਖਣਾ ਕਿਉਂਕਿ ਮੈਂ ਪ੍ਰੈਸ ਕਰਨਾ ਸੀਗਾ, ਮੈਂ ਪਾਣੀ ਵਿੱਚ ਕੱਢ ਲਿਆ ਸੀ ਇੱਕ ਵਾਰੀ ਕਿਉਂਕਿ ਇਹਦੀ ਮਾਂਡੀ ਨਿਕਲ ਚੁੱਕੀ ਆ। ਤੇ ਇਹ ਕਲਰ ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ ਸੀਗਾ। ਤੇ ਇੱਧਰ ਆਪਾਂ ਆ ਗਏ ਹਾਂ ਜੀ, ਟਾਈਮ ਹੋ ਗਿਆ 11:30 ਵਜੇ, ਆਪਾਂ ਦਰਬਾਰ ਸਾਹਿਬ ਤੇ ਆ ਗਏ ਹਾਂ। ਕਿਉਂਕਿ ਖੂਬ ਸਾਰਾ ਰੌਣਕਾਂ ਲੱਗੀਆਂ ਹੋਈਆਂ ਸੀਗੀਆਂ, ਛਬੀਲ ਵੀ ਚੱਲਦੀ ਪਈ ਸੀਗੀ, ਸੋ ਛਬੀਲ ਪੀ ਕੇ ਆਪਾਂ ਬਾਬਾ ਜੀ ਦਰਬਾਰ ਤੇ ਆ ਗਏ ਸੀਗੇ। ਤੇ ਹੁਣ ਝੰਡਾ ਚੜ੍ਹਨ ਦੀ ਰਸਮ ਜਿਹੜੀ ਆ ਹੋਊਗੀ। ਤੇ ਹੁਣ ਅਸੀਂ ਝੰਡਾ, ਅਸੀਂ ਮੱਥਾ ਟੇਕਾਂਗੇ ਦਰਬਾਰ ਸਾਹਿਬ ਤੇ, ਕਿਉਂਕਿ ਮੈਂ ਪਹਿਲਾਂ ਆ ਗਈ ਸੀਗੀ, ਮੋਟਰਸਾਈਕਲ ਤੇ ਹੁਣ ਲੱਭ ਆਉਣਾ ਬਹੁਤ ਔਖਾ ਸੀਗਾ ਤੁਰ ਕੇ। ਤੇ ਹੁਣ ਚਾਚੂ ਨੂੰ ਮੰਗਵਾਉਂਦੇ ਪਏ ਆ ਤੇ ਅਸੀਂ ਚਾਚੂ ਤੇ ਮੱਥਾ ਟੇਕਾਂਗੇ। ਸੋ ਇੱਧਰ ਸਾਡੇ ਬਾਬਾ ਜੀ, ਬਾਬਾ ਸੁਖਜੀਤ ਸਿੰਘ ਜੀ, ਇਹ ਦਰਬਾਰ ਤੇ ਬੈਠੇ ਨੇ ਤੇ ਹੁਣ ਇਹਨਾਂ ਨੇ ਝੰਡਾ ਚੜ੍ਹਾਈ ਜਿਹੜੀ ਰਸਮ ਹੁਣ ਕਰੂਗੇ। ਤੇ ਸਵੇਰੇ ਸਵੇਰੇ ਜਿਹੜਾ ਕੀ ਆ ਬਹੁਤ ਜ਼ਿਆਦਾ ਕੰਮ ਹੁੰਦਾ, ਕਿਉਂਕਿ ਲਵ ਵੀ ਸੌਂ ਗਿਆ ਸੀਗਾ ਤੇ ਮੈਂ ਕੰਮ ਕੁਮ ਕਰ ਰਹੀ ਸੀਗਾ। ਤੇ ਹਾਲੇ ਤੱਕ ਵੀ ਲਵ ਨੂੰ ਨੀਂਦ ਆਈ ਜਾਂਦੀ ਆ ਤੇ ਮੈਂ ਇੱਕ ਸਾਈਡ ਤੇ ਖੜੀ ਹੋਈ ਹਾਂ ਲਵ ਨੂੰ ਲੈ ਕੇ, ਗਰਮੀ ਬਹੁਤ ਜ਼ਿਆਦਾ ਸੀਗੀ। ਸੋ ਫਾਈਨਲੀ ਅਸੀਂ ਮੱਥਾ ਟੇਕਣ ਆ ਗਏ ਹਾਂ ਤੇ ਬਹੁਤ ਰਸ਼ ਤੋਂ ਬਾਅਦ ਸਾਡੀ ਵਾਰੀ ਆ ਗਈ ਆ। ਤੇ ਦਰਬਾਰ ਬਹੁਤ ਹੀ ਸੋਹਣੇ ਤਰੀਕੇ ਨਾਲ ਸਜਾਇਆ ਹੋਇਆ ਸੀਗਾ। ਰਾਤੀ ਦਾ ਤਾਂ ਨਹੀਂ ਸੀ, ਪਰ ਹੁਣ ਸਵੇਰੇ ਸਜਾਇਆ ਸ਼ਾਇਦ, ਪਰ ਬਹੁਤ ਸੋਹਣਾ ਸਜਾਇਆ ਹੋਇਆ ਸੀਗਾ। ਤੇ ਇੱਧਰ ਝੰਡਾ ਜਿਹੜਾ ਕੀ ਆ ਰਸਮ ਉਹਦੀ ਚੱਲਦੀ ਪਈ ਆ ਹੌਲੀ ਹੌਲੀ, ਜਦੋਂ ਜਾਣੀ ਕਿ ਸਾਰਾ ਕੁਛ ਕਰਨਾ ਆ ਤਾਂ ਫਿਰ ਬਹੁਤ ਹੀ ਸੋਹਣਾ ਆ, ਬਹੁਤ ਹੀ ਵਧੀਆ ਦਰਬਾਰ ਸਜਾਇਆ ਹੋਇਆ ਸੀਗਾ। ਫੁੱਲ ਵੀ ਬਹੁਤ ਸੋਹਣੇ ਸੋਹਣੇ ਲਾਏ ਹੋਏ ਸੀਗੇ ਤੇ ਗੈਰੀ ਵੀ ਲੱਗਾ ਘੁੰਮਣ ਕੁੜਤਾ ਪਜਾਮਾ ਪਾ ਕੇ। ਆਪਾਂ ਸਵੇਰੇ ਫੋਟੋਆਂ ਖਿੱਚੀਆਂ ਸੀਗੀਆਂ ਤੇ ਗੈਰੀ ਦੀ ਫੋਟੋ ਮੈਂ ਖਿੱਚੀ ਨਹੀਂ ਸੀਗੀ, ਆਪਾਂ ਸ਼ਾਮ ਨੂੰ ਖਿੱਚਾਂਗੇ। ਤੇ ਇੱਧਰ ਵੀ ਸਾਰੇ ਜਾਣੇ ਆ ਗਏ ਆ, ਸੰਗਤ ਸਾਰੇ, ਬਾਬਾ ਜੀ ਵੀ ਆ ਗਏ ਆ ਤੇ ਕਵਾਲੀਆਂ ਜਿਹੜੀਆਂ ਕਿ ਹੋਣ ਲੱਗੀਆਂ ਆ ਸ਼ੁਰੂ। ਤੇ ਅਸੀਂ ਬਹਿ ਗਏ ਆ ਮੂਹਰੇ ਕਿਉਂਕਿ ਲਵ ਨੂੰ ਗਰਮੀ ਬਹੁਤ ਲੱਗਦੀ ਸੀ ਕੁੜਤੇ ਪਜਾਮੇ ਦੇ ਵਿੱਚ, ਤੇ ਅਸੀਂ ਪੱਖੇ ਦੇ ਮੂਹਰੇ ਬੈਠੇ ਆ।
ਰੁਕ ਜੀ, ਠੀਕ ਹੈ ਜੀ।
ਤੇ ਲੋ ਜੀ, ਮੇਲੇ ਸਮਾਪਤ ਤੋਂ ਆਪਾਂ ਛਕਿਆ ਲੰਗਰ ਤੇ ਲਵ ਵੀ ਬਹੁਤ ਗਰਮੀ 'ਚ ਬੈਠਾ ਹੋਇਆ, ਜਾਣੀ ਕਿ ਖੇਡਦਾ ਪਿਆ ਹੈ, ਇਹਨੂੰ ਕੋਈ ਨਹੀਂ ਹੈਗਾ ਕਿਸੇ ਗਰਮੀ ਨਾਲ ਵੀ। ਸੋ ਇਹ ਸੀ ਮੇਰਾ ਅੱਜ ਦਾ ਵਲੌਗ। ਮੇਲਾ ਸਾਡੇ ਦਰਬਾਰ ਸਾਹਿਬ ਦਾ ਜ਼ਰੂਰ ਦੇਖਣਾ। ਸੋ thank you, ਮਿਲਦੇ ਆ ਨੈਕਸਟ ਵਲੌਗ 'ਚ।